ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਤੇ Animal Farmer Station ਤੋਂ, ਤੇ ਪਹਿਲਾਂ ਦੀ ਤਰ੍ਹਾਂ ਆਪਾਂ ਫੇਰ ਇੱਕ ਵਾਰੀ ਹਾਜ਼ਰ ਹੋਏ ਆ ਇੱਕ ਹੋਰ ਨਵੇਂ ਫਾਰਮ ਤੇ, ਬਾਈ ਗੁਰਭੇਜ ਜੀ ਦੇ ਫਾਰਮ ਤੇ। ਠੀਕ ਹੈ ਜੀ, ਆਪਾਂ ਖੜੇ ਆ ਇਸ ਵਕਤ ਪਿੰਡ ਹੀਰਕੇ, ਜੋ ਕਿ ਫੱਤਾ ਮਾਲੂਕਾ ਦੇ ਨਾਲ ਪੈਂਦਾ ਹੈਗਾ, ਮਾਨਸਾ ਡਿਸਟ੍ਰਿਕਟ ਦੇ ਵਿੱਚ, ਚੰਡੂਕਿਆਂ ਦੇ ਨਾਲ ਹੀਰਕੇ ਪਿੰਡ। ਸੋ ਆਪਾਂ ਅੱਜ ਬਾਈ ਦੀ ਜਿਹੜੀ ਸਕਸੈਸਫੁਲ ਸਟੋਰੀ ਹੈਗੀ, ਇਹਨਾਂ ਨੂੰ ਕੀ ਕੀ ਬੈਨੀਫਿਟ ਮਿਲੇ ਆਪਣੀ ਫੀਡ ਤੋਂ ਤੇ ਬਾਕੀ ਹੋਰ ਜਿਹੜੀ ਗੱਲਬਾਤ ਆ ਉਹ ਬਾਈ ਨਾਲ ਆਪਾਂ ਕਰਦੇ ਆਂਗੇ ਸਾਂਝੀ ਤੇ ਤੁਹਾਡੇ ਤੱਕ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸਾਂਗੇ।
ਅਹ ਆਪਣਾ ਨਾਮ ਜੀ ਗੁਰਭੇਜ ਸਿੰਘ, ਪਿੰਡ ਹੀਰਕੇ ਜੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਆਪਣਾ।
ਗੁਰਭੇਜ ਸਿੰਘ, ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰੇ ਵੱਲੋਂ ਜੀ ਤੁਹਾਡਾ ਸਾਡੇ ਫਾਰਮ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ ਜੀ।
ਹਾਂ।
ਤੇ ਬਾਈ ਜੀ, ਅਹ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਫਾਰਮ ਦੀ ਸ਼ੁਰੂਆਤ ਸੀਗੀ, ਉਹ ਮਤਲਬ ਕਦੋਂ ਤੋਂ ਤੁਸੀਂ ਸ਼ੁ- ਸ਼ੁਰੂਆਤ ਕਰੀ ਹੈ ਤੇ ਕਿਵੇਂ ਤੁਹਾਨੂੰ ਲੱਗਿਆ ਵੀ ਸਾਨੂੰ ਫਾਰਮ ਦੇ ਵਿੱਚ ਆਉਣਾ ਚਾਹੁ- ਅਹ ਆਉਣਾ ਚਾਹੀਦਾ ਹੈਗਾ, ਜਾਂ ਫਾਰਮ ਦੇ ਨਾਲ ਪਹਿਲਾਂ ਤੁਹਾਡਾ ਕੀ ਜਿਹੜਾ ਸਹਾਇਕ ਧੰਦਾ ਕੀ ਸੀਗਾ ਉਹ?
ਇਹ ਬਿਲਕੁਲ। ਇਹ ਜੀ ਆਪਣਾ ਨਾ ਸ਼ੁਰੂ ਤੋਂ ਪਹਿਲਾਂ ਆਪਣੇ ਬਜ਼ੁਰਗ ਮੱਝਾਂ ਜ਼ਿਆਦੀਆਂ ਰੱਖਦੇ ਸੀ, ਮੱਝਾਂ ਦਾ ਕੰਮ ਸੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਹਜ਼ਾਰ ਪੰਦਰਾਂ ਚ ਮੈਂ ਪਹਿਲੀ ਗਾਂ ਲੈ ਕੇ ਆਇਆ ਸੀ ਤੇ ਉਹ ਗਾਂ ਨੇ ਵਧੀਆ ਰਿਸਪੌਂਸ ਦਿੱਤਾ, ਮੱਝ ਨਾਲੋਂ ਵਧੀਆ ਰਿਸਪੌਂਸ ਦਿੱਤਾ ਗਾਂ ਨੇ।
ਠੀਕ ਹੈ ਜੀ। ਕਿਆ ਠੀਕ ਹੈ ਜੀ।
ਤੇ ਉਸ ਦੇ ਬਾਅਦ ਚੋਂ ਹੌਲੀ ਹੌਲੀ ਉਹ ਥੋੜੀ ਜਿਹੀ ਕ੍ਰਾਸ ਬਰੀਡ ਚ ਗਾਂ ਸੀ।
ਠੀਕ ਹੈ ਜੀ।
ਉਸ ਦੇ ਬਾਅਦ ਚ ਫਿਰ ਇੱਕ ਥੋੜੀ ਜਿਹੀ ਬਰੀਡ ਦੀ ਗਾਂ ਲੈ ਲਈ, ਉਹਨੇ ਉਸ ਤੋਂ ਵੀ ਸੋਹਣਾ ਰਿਸਪੌਂਸ ਦਿੱਤਾ।
ਠੀਕ ਹੈ ਜੀ। ਓਕੇ।
ਉਸ ਦੇ ਬਾਅਦ ਚ ਫਿਰ ਹੌਲੀ ਹੌਲੀ ਮੱਝਾਂ ਲਈ ਕੰਮ ਘਟਾਉਂਦੇ ਗਏ, ਇਹ ਵਧਾਉਂਦੇ ਰਹੇ।
ਠੀਕ ਹੈ ਜੀ।
ਲੰਮਾ ਸਾਇਆ ਸਮਾਂ ਤਾਂ ਜ਼ਿਆਦਾ ਪੈ ਗਿਆ ਵੀ ਆਪਣੇ ਕੋਲ ਜਗ੍ਹਾ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਓਕੇ। ਮਤਲਬ
ਪਹਿਲਾਂ ਹੁਣ ਆਹੀ ਜਗ੍ਹਾ ਸੀ ਜਿੱਥੇ ਆਪਾਂ ਖੜੇ ਆ, ਇੱਥੇ ਹੀ ਰੱਖਿਆ ਸੀ।
ਅੱਛਾ, ਪਹਿਲਾਂ ਇੱਥੇ ਹੀ ਰੱਖੇ ਹੋਈਆਂ ਸੀ। ਠੀਕ
ਹੁਣ ਆਪਣਾ ਉਧਰ ਤੁਹਾਨੂੰ ਪਤਾ ਵੀ ਫਾਰਮ ਦਾ ਸ਼ੈੱਡ ਦਾ ਕੰਮ ਚੱਲ ਰਿਹਾ, ਜਗ੍ਹਾ ਗਾਵਾਂ ਪਹਿਲਾਂ ਉੱਥੇ ਸੀ, ਹੁਣ ਇੱਥੇ ਲਿਆਂਦੀਆਂ ਹੋਈਆਂ ਆਪਾਂ।
ਠੀਕ ਹੈ। ਹਾਂਜੀ, ਪਿਛਲੀ ਵਾਰ ਆਏ ਸੀ ਤੁਸੀਂ ਦੱਸ ਰਹੇ ਸੀਗੇ।
ਹਾਂ ਜੀ, ਉਧਰ ਸ਼ੈੱਡ ਬਣੀ ਜਾਂਦਾ ਆਪਣੇ।
ਅੱਛਾ, ਤੁਸੀਂ ਇੱਕ ਗਾਂ ਤੋਂ ਸ਼ੁਰੂਆਤ ਕੀਤੀ ਸੀਗੀ ਜੀ।
ਇੱਕ ਗਾਂ ਤੋਂ ਸ਼ੁਰੂਆਤ ਕੀਤੀ।
ਤੇ ਅੱਜ ਤੁਹਾਡੇ ਕੋਲ ਜਿਹੜੇ ਨੰਬਰ ਆਫ ਐਨੀਮਲ ਨੇਗੇ, ਵਿੱਚ ਹੀ ਅਹ, ਜੇ ਕੱਲੀਆਂ ਆਪਾਂ ਗਾਵਾਂ ਦੀ ਗੱਲ ਕਰੀਏ, ਐਚ ਐਫ ਗਾਵਾਂ ਦੀ ਗੱਲ ਕਰੀਏ, ਉਹ ਕਿੰਨੀਆਂ ਨੇ ਤੁਹਾਡੇ ਕੋਲੇ ਜੀ?
ਬਿਲਕੁਲ ਜੀ। ਹਾਂਜੀ, ਆਪਣੇ ਕੋਲ ਵੱਡੀਆਂ ਗਾਵਾਂ ਇਸ ਟਾਈਮ ਦਸ ਕੁ ਗਾਵਾਂ ਨੇ ਜੀ।
ਦਸ ਗਾਵਾਂ।
ਹਾਂਜੀ,
ਠੀਕ ਹੈ। ਮੱਝਾਂ ਫਿਰ ਆਪਾਂ ਘਰ ਵਾਸਤੇ ਰੱਖੀਆਂ ਹੋਈਆਂ?
ਇਹ ਘਰ ਵਾਸਤੇ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਟੋਟਲ ਆਪਾਂ ਨੰਬਰ ਆਫ ਐਨੀਮਲ ਦੀ ਗੱਲ ਕਰੀਏ ਕਿੰਨੇ ਆ ਜੀ?
ਆਪਣੇ ਕੋਲ ਵੀਹ ਕੁ ਜਾਨਵਰ ਹੋਣਗੇ, ਅਠਾਰਾਂ ਤੋਂ ਵੀਹ ਜਾਨਵਰ ਹੋਣਗੇ ਅੱਜ ਦੇ ਟਾਈਮ ਵਿੱਚ ਹੀ।
ਵੀਹ ਕੁ ਜਾਨਵਰ, ਮਤਲਬ ਵਿੱਚ ਹੀ ਕਾਫ, ਵਿੱਚ ਹੀ ਮੱਝਾਂ ਤੇ ਆਪਾਂ ਗਾਵਾਂ ਲੈ।
ਕਾਫ, ਹਾਂ, ਵਿੱਚ ਹੀ ਗਾਵਾਂ। ਹਾਂਜੀ,
ਠੀਕ ਹੈ ਬਾਈ, ਤੇ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ।
ਬਿਲਕੁਲ ਜੀ,
ਤੇ ਅਹ, ਬਾਈ ਨੇ ਕੁਛ ਕੁ ਗਾਵਾਂ ਆਪਣੀਆਂ ਇੱਧਰ ਰੱਖੀਆਂ ਹੋਈਆਂ ਨੇ, ਕਿਉਂਕਿ ਉੱਧਰ ਥੋੜਾ ਜਿਹਾ ਅਹ, ਕੰਮ ਚੱਲ ਰਿਹਾ ਸੀਗਾ, ਤੇ ਕੁਛ ਗਾਵਾਂ ਇਹਨਾਂ ਇੱਧਰ ਮਤਲਬ ਮਸ਼ੀਨ ਲੱਗੀ ਹੋਈ ਹੈਗੀ ਚੁਆਈ ਵਾਲੀ, ਉਧਰ ਨੇ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਤੇ ਬਾਈ ਅਹ, ਗੱਲ ਕਰੀਏ ਆਪਾਂ ਫੀਡ ਦੀ, ਹਨਾ, ਫੀਡ ਤੇ ਹੋਣਗੇ।
ਬਿਲਕੁਲ ਜੀ।
ਤੁਹਾਡੇ ਕੋਲੇ ਟੋਟਲ ਜਿਹੜਾ ਅਹ, ਦੁੱਧ ਹੈਗਾ ਉਹ ਕਿੰਨਾ ਹੋ ਜਾਂਦਾ ਇਸ ਵਕਤ?
ਇਸ ਟਾਈਮ ਰਜਿੰਦਰ ਵੀਰੇ ਆਪਣੇ ਕੋਲ ਨਾ ਪੀਕ ਲੈਵਲ ਹੀ ਚੱਲ ਰਿਹਾ ਇਸ ਟਾਈਮ।
ਠੀਕ ਹੈ ਜੀ।
ਆਪਣੇ ਕੋਲ ਦੋ ਕੁਆਂਟਲ ਦੇ ਲਮਸਮ ਵੀ ਦੋ ਕੁਆਂਟਲ ਦਸ ਕਿਲੋ ਪੰਦਰਾਂ ਵੀ ਹੋ ਜਾਂਦਾ ਜੀ, ਅੱਠ ਵੀ ਰਹਿ ਜਾਂਦਾ, ਦੋ ਦਸ ਪੰਦਰਾਂ ਦੇ ਨਜ਼ਦੀਕ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਦੁੱਧ ਵਾਲੇ ਜਾਨਵਰ ਕਿੰਨੇ ਆ ਜੀ ਟੋਟਲ ਮਿਲਕਿੰਗ ਐਨੀਮਲ?
ਦੁੱਧ ਵਾਲੇ ਆਪਣੇ ਕੋਲ ਇਸ ਟਾਈਮ ਮਿਲਕਿੰਗ ਤੇ ਸੱਤ ਜਾਨਵਰ ਚੱਲ ਰਹੇ ਆ ਜੀ, ਸੱਤ ਤੋਂ ਅੱਠ, ਜਿਹਦੇ ਵਿੱਚੋਂ ਚਾਰ ਜਾਨਵਰ ਤਾਂ ਹਾਈ ਯੀਲਡ ਜਿਹੜੇ ਕਿ ਥੋੜੇ ਟਾਈਮ ਦੇ ਸੂਏ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਕਈਆਂ ਦਾ ਸੂਆ ਨੌਵੇਂ ਮਹੀਨੇ 'ਚ ਪਿਆ ਸੀ, ਇੱਕ ਦੋ ਗਾਈਆਂ ਵਿੱਚ ਇਹੋ ਜਿਹੀਆਂ ਜਿਨ੍ਹਾਂ ਨੂੰ ਸੂਏ ਨੂੰ ਲੰਮਾ ਟਾਈਮ ਹੋ ਗਿਆ।
ਓਕੇ ਓਕੇ।
ਹਾਂਜੀ
ਮਤਲਬ ਜਿਹੜਾ ਪੀਕ ਲੈਵਲ ਰਹਿੰਦਾ ਹੈਗਾ ਬਾਈ ਤੁਹਾਡੀ ਪਸ਼ੂਆਂ ਦਾ, ਉਹ ਮਤਲਬ ਸੂਣ ਤੋਂ ਬਾਅਦ, ਕਾਵਿੰਗ ਤੋਂ ਬਾਅਦ ਕਿੰਨੇ ਸਮੇਂ ਤੱਕ ਰਹਿੰਦਾ, ਮਤਲਬ ਕਿੰਨੇ ਮਹੀਨੇ ਤੱਕ ਜਿਹੜਾ ਪਸ਼ੂ ਆ ਉਹ ਪੀਕ ਲੈਵਲ ਤੇ ਰਹਿੰਦਾ ਹੈਗਾ?
ਹਾਂ ਹਾਂਜੀ ਪੀਕ ਲੈਵਲ ਆਇਆ ਵੀਰੇ, ਇਸ ਵਾਰ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਫੀਡ ਦਾ, ਸਾਈਲੇਜ ਦੀ ਕੁਆਲਿਟੀ ਵੀ ਚੰਗੀ ਸੀ ਇਸ ਵਾਰ, ਕੁਝ ਬਰੀਡ ਦਾ ਵੀ ਸੁਧਾਰ ਹੋ ਗਿਆ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹੁਣ ਆਪਣੇ ਕੋਲ ਜਿਹੜੀਆਂ ਗਾਵਾਂ ਨੌਵੇਂ ਮਹੀਨੇ 'ਚ ਜਿਨ੍ਹਾਂ ਦੀ ਕਾਵਿੰਗ ਹੋਈ ਸੀ, ਉਹਨਾਂ ਦੀ ਮੰਨ ਕੇ ਚਲੋ ਸੀਮਨ ਵੀ ਰੱਖੇ ਗਏ, ਕਨਸੀਵ ਵੀ ਕਰ ਗਿਆ, ਉਹ ਗਾਵਾਂ ਆਪਣੇ ਕੋਲ ਬੱਤੀ ਤੇਤੀ ਲੀਟਰ ਤੇ ਚੱਲ ਗਿਆ ਸੀ।
ਠੀਕ ਹੈ ਜੀ,
ਉਹਨਾਂ ਥੱਲੇ ਹੁਣ ਵੀ ਅਠਾਈ ਲੀਟਰ ਉਨੱਤੀ ਲੀਟਰ ਦੁੱਧ ਹੈਗਾ ਜੀ। ਤੇ ਜਿਹੜੀਆਂ ਹਾਈ ਯੀਲਡ ਗਾਵਾਂ ਨੇ, ਉਹਨਾਂ ਨੂੰ ਸੂਈਆਂ ਨੂੰ ਦੋ ਦੋ ਮਹੀਨੇ ਹੋ ਗਏ, ਉਹ ਚਾਲੀ ਲੀਟਰ ਦੇ ਲਮਸਮ ਚਾਰ ਗਾਵਾਂ ਆਪਣੇ ਕੋਲ ਚੱਲੀ ਜਾਂਦੀਆਂ।
ਓਕੇ, ਠੀਕ ਹੈ।
ਹਾਂਜੀ।
ਇੱਕ ਵੀਰੇ ਆਪਾਂ ਜੇ ਗੱਲ ਕਰੀਏ ਵੀ ਸੰਜਨ ਨਾਲ ਤੁਸੀਂ ਕਿੰਨੇ ਟਾਈਮ ਤੋਂ ਜੁੜੇ ਹੋਏ ਹੋਗੇ?
ਸੰਜਮ ਵੀਰੇ, ਮੈਂ ਪਹਿਲੀ ਵਾਰੀ ਨੌਵੇਂ ਮਹੀਨੇ ਦੀ ਇੱਕ ਤਰੀਕ ਨੂੰ ਫੀਡ ਲਿਆਂਦੀ ਸੀ, ਸਟਾਰਟ ਕੀਤੀ ਸੀ,
ਸਟਾਰਟ ਮਤਲਬ ਛੇ ਮਹੀਨੇ ਦੇ ਨੀਅਰ ਅਬਾਊਟ ਤੁਹਾਨੂੰ ਹੋ ਚੁੱਕਾ ਹੈ।
ਨੀਅਰ ਅਬਾਊਟ ਹੋ ਗਿਆ। ਹਾਂਜੀ,
ਉਸ ਤੋਂ ਪਹਿਲਾਂ ਵੀਰੇ ਤੁਸੀਂ ਕਿਹੜੀ ਫੀਡ ਜਿਹੜੀ ਆ ਉਹ ਵਰਤਦੇ ਸੀਗੇ?
ਹੋਮਮੇਡ ਫੀਡ ਹੀ ਯੂਜ਼ ਕਰ ਰਹੇ ਸੀ ਉਸ ਤੋਂ ਪਹਿਲੇ।
ਹੋਮਮੇਡ, ਮਤਲਬ ਹੋਮਮੇਡ ਸੌਰੀ, ਕਿਸੇ ਮਤਲਬ ਫੀਡ ਫੈਕਟਰੀ ਤੋਂ ਬਣਵਾ ਕੇ ਲਿਆਉਂਦੇ ਸੀਗੇ?
ਫੀਡ ਆਪਣੇ ਮਾਨਸਾ ਬਾਂਸਲ ਫੀਡ ਫੈਕਟਰੀ ਤੋਂ ਫੀਡ ਆਉਂਦੀ
ਠੀਕ ਹੈ। ਤੇ ਸੰਜਨ ਫੀਡ ਵਰਤਣ ਤੋਂ ਪਹਿਲਾਂ ਤੁਹਾਡਾ ਮਿਲਕਿੰਗ ਦੇ ਵਿੱਚ ਪਸ਼ੂਆਂ ਦਾ ਕੀ ਰਿਸਪੌਂਸ ਸੀਗਾ ਤੇ B C S ਦੀ ਆਪਾਂ ਗੱਲ ਕਰੀਏ ਉਹਦਾ ਕੀ ਰਿਸਪੌਂਸ ਸੀਗਾ? ਪਹਿਲਾਂ ਆਪਾਂ B C S ਦੀ ਗੱਲ ਕਰਦੇ ਆਂਗੇ ਵੀ ਪਸ਼ੂਆਂ ਦਾ ਜਿਹੜਾ ਬਾਡੀ ਬੈਲੈਂਸ, ਬਾਡੀ weight ਉਹ ਕਿਸ ਤਰ੍ਹਾਂ ਦਾ ਰਹਿੰਦਾ ਸੀ ਆਪਣੀ ਫੀਡ ਵਰਤਣ ਤੋਂ ਪਹਿਲਾਂ?
ਸੀ। ਰਾਜਵਿੰਦਰ ਵੀਰੇ, B C S ਦਾ ਤਾਂ ਮੈਨੂੰ ਇੰਨਾ ਕੁ ਬੈਨੀਫਿਟ ਮਿਲਿਆ ਇਹ ਫੀਡ ਨਾਲ ਵੀ ਇੱਕ ਤਾਂ ਮੇਰੀਆਂ ਗਾਵਾਂ ਨੂੰ ਕੋਈ ਜ਼ਿਆਦਾ ਕੀ ਮੋਕ ਵਗੈਰਾ ਦੀ ਪ੍ਰੋਬਲਮ ਨਹੀਂ ਲੱਗੀ,
ਅੱਛਾ, ਡਾਇਰੀਆ ਦੀ ਕੋਈ ਦਿੱਕਤ ਨਹੀਂ ਆਈ।
ਕੋਈ ਦਿੱਕਤ ਨਹੀਂ ਆਈ, ਬਹੁਤ ਸੋਹਣਾ ਗੋਬਰ ਕਰ ਰਹੇ ਆ, ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ,
ਤੇ B C S score ਤਾਂ ਇੰਨਾ ਕੁ ਰਿਸਪੌਂਸ ਮਿਲਿਆ ਵੀ ਜਿਹੜਾ ਜਿੰਨੀ ਸ਼ਾਈਨਿੰਗ ਪਸ਼ੂ ਦੇ ਸੂਣ ਦੇ ਟਾਈਮ ਸੀ, ਉਸ ਤੋਂ ਜ਼ਿਆਦਾ ਸ਼ਾਈਨਿੰਗ ਪਸ਼ੂ ਦੇ ਉੱਪਰ ਇਸ ਟਾਈਮ ਵੀ ਹੈ।
ਠੀਕ ਹੈ ਜੀ।
ਆ ਤੁਹਾਡੇ ਆਪਣੇ ਸਾਹਮਣੇ ਗਾਈਆਂ ਖੜੀਆਂ ਨੇ, ਆਹ ਗਾਂ ਦੀ ਮਿਲਕਿੰਗ ਹੋ ਗਈ, ਇਹ ਗਾਂ ਚਾਲੀ ਲੀਟਰ ਤੇ ਚੱਲ ਰਹੀ ਹੈ ਜੀ, ਇਹਨੂੰ ਦੋ ਮਹੀਨੇ ਸੂਈ ਨੂੰ ਹੋ ਗਏ। ਇਹਦਾ B C S score check ਕਰੋ, ਹੁਣ ਪੰਦਰਾਂ ਦਿਨ ਤਾਂ ਹੋ ਗਏ ਇਹਨਾਂ ਦੀ ਆਪਦੀ।
ਇਹਦੀ ਹੋ ਗਈ ਚਵਾਈ, ਹੋ ਗਈ ਇਹਦੀ?
ਨਹੀਂ, ਇਹਦੀ ਚਵਾਈ ਰਹਿੰਦੀ ਹੈ ਜੀ, ਇਹਦੀ ਹੋ ਗਈ।
ਆਹ ਨਾਲ ਵਾਲੀ ਦੀ ਇਹਦੀ ਚਵਾਈ ਹੋ ਚੁੱਕੀ ਹੈ ਦੋਸਤੋ, ਇਹਦੀ ਚਵਾਈ ਹਜੇ ਪੈਂਡਿੰਗ ਹੈ।
ਹਾਂਜੀ
ਇਹਦਾ ਤੁਸੀਂ B C S check ਕਰ ਸਕਦੇ ਹੋ ਗਾਂ ਦਾ ਤੇ ਲੇਵੇ ਦੀ ਬਣਾਵਟ ਚੈੱਕ ਕਰ ਸਕਦੇ ਹੋਗੇ, ਠੀਕ ਹੈ, ਤੇ ਉਹਦਾ ਪਸ਼ਮਾਪ ਵੀ ਚੈੱਕ ਕਰ ਸਕਦੇ ਹੋ। ਠੀਕ ਹੈ ਵੀਰੇ। ਬਾਈ ਗੁਰਭੇਜ ਦੇ ਦੱਸਣ ਦੇ ਮੁਤਾਬਕ ਜੋ ਫੀਡ ਇਹ ਪਹਿਲਾਂ ਪਾ ਰਹੇ ਸੀਗੇ, ਹੋਮ ਮਿਕਸ ਹੀ ਕਹਿ ਸਕਦੇ ਆਪਾਂ, ਉਹਨਾਂ ਦੇ ਨਾਲ ਕਹਿੰਦੇ ਵੀ ਜਿਹੜਾ ਸਾਡਾ B C S ਸੀਗਾ ਐਨੀਮਲ ਦਾ, ਉਹ ਬਹੁਤ B C S score ਸੀਗਾ ਜਿਹੜਾ ਉਹ ਬਹੁਤ ਡਾਊਨ ਜਾਂਦਾ ਸੀਗਾ।
ਪਿਛਲੇ ਛੇ ਮਹੀਨਿਆਂ ਤੋਂ ਆਪਣੀ ਸੰਜਨ ਫੀਡ ਯੂਜ਼ ਕਰ ਰਹੇ ਆ, ਇਹ CROWN FEED ਆਪਣੀ ਯੂਜ਼ ਕਰ ਰਹੇ ਹੈਗੇ, ਤਾਂ ਉਸ ਤੋਂ ਬਾਅਦ ਜਿਹੜਾ ਕਹਿੰਦੇ ਆ ਵੀ ਇਹਨਾਂ ਦਾ B C S score ਆ ਜਿਹੜਾ ਉਹ ਕਾਫੀ ਅਪ ਚੱਲ ਰਿਹਾ ਹੈਗਾ, ਮਤਲਬ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈਗਾ ਨਾ ਗੁਰਪੇਜ ਵੀਰੇ?
ਬਹੁਤ ਵਧੀਆ। ਹਾਂਜੀ ਹਾਂਜੀ,
ਤੇ ਗੁਰਪੇਜ ਵੀਰੇ, ਜੇ ਆਪਾਂ ਗੱਲ ਕਰੀਏ ਮਿਲਕਿੰਗ ਦੀ, ਆਪਣੀ ਫੀਡ ਵਰਤਣ ਤੋਂ ਪਹਿਲਾਂ ਮਿਲਕਿੰਗ ਮਤਲਬ ਜਿਹੜੇ ਤੁਹਾਡੇ ਹਾਈ ਯੀਲਡ ਐਨੀਮਲ ਸੀਗੇ ਉਹਨਾਂ ਦਾ ਪੀਕ ਲੈਵਲ ਕੀ ਰਹਿੰਦਾ ਸੀਗਾ ਤੇ ਦਿਨ ਦਾ ਤੁਹਾਡਾ ਜਿਹੜਾ ਟੋਟਲ ਦੁੱਧ ਹੈਗਾ ਉਹ ਕਿੰਨਾ ਹੁੰਦਾ ਸੀ ਤੇ ਹੁਣ ਦਾ ਕਿੰਨਾ ਹੁੰਦਾ ਹੈਗਾ?
ਬਿਲਕੁਲ ਜੀ। ਮਿਲਕਿੰਗ ਦਾ ਵੀਰੇ ਐ ਆ ਵੀ ਮਿਲਕਿੰਗ ਆਪਣੇ ਕੋਲ ਪਿਛਲੇ ਸੂਏ ਵਾਲੀਆਂ ਹੀ ਗਾਵਾਂ ਨੇ, ਕੋਈ ਗਾਂ ਆਪਾਂ ਨਵੀਂ ਪਰਚੇਜ਼ ਨਹੀਂ ਕੀਤੀ ਹੋਈ, ਆਪ ਦੀ ਬਰੀਡ ਹੈ।
ਠੀਕ ਹੈ ਜੀ,
ਜਿਹੜੀਆਂ ਗਾਵਾਂ ਆਪਣੇ ਕੋਲ ਪਿਛਲੇ ਸੂਏ 'ਚ ਆਹੀ ਸੀਜ਼ਨ 'ਚ ਸੂਆ ਪੈਂਦਾ ਹੁੰਦਾ ਸੀ, ਜਿਹੜੇ ਸੀਜ਼ਨ 'ਚ ਇਸ ਵਾਰ ਪਿਆ, ਜਿਹੜੀਆਂ ਗਾਵਾਂ ਪਿਛਲੀ ਵਾਰੀ ਬੱਤੀ ਤੇਤੀ ਲੀਟਰ ਪੀਕ ਲੈਵਲ ਦਿਖਾਉਂਦੀਆਂ ਸੀ, ਉਹ ਇਸ ਟਾਈਮ ਚਾਲੀ ਇਕਤਾਲੀ ਚਾਲੀ ਦੇ ਲਮਸਮ ਚੱਲ ਰਹੀਆਂ ਜੀ।
ਠੀਕ ਹੈ, ਠੀਕ ਹੈ। ਅੱਛਾ, ਠੀਕ, ਮਤਲਬ ਦਸ ਬਾਰਾਂ ਲੀਟਰ ਦਾ ਜਿਹੜਾ ਡਿਫਰੈਂਸ ਆ ਉਹ ਦੇਖਣ ਨੂੰ ਮਿਲ ਰਿਹਾ।
ਹਾਂਜੀ, ਇੰਨਾ ਆਪਾਂ ਨੂੰ ਬੈਨੀਫਿਟ ਮਿਲਿਆ ਮਿਲਦਾ। ਹਾਂਜੀ, ਮਿਲਿਆ ਜੀ।
ਟੋਟਲ ਤੁਹਾਡੇ ਕੋਲ ਮਿਲਕਿੰਗ ਐਨੀਮਲ ਹੈਗੇ ਹੈਗੇ
ਸੱਤ ਜਾਨਵਰ ਨੇ ਆਪਣੇ ਕੋਲ।
ਸੱਤ ਜਾਨਵਰ, ਮਤਲਬ ਸੱਤਰ ਤੋਂ ਸੱਠ ਤੋਂ ਸੱਤਰ ਲੀਟਰ ਦਾ ਜਿਹੜਾ ਜਾਂ ਇਹ ਅਬੱਬ ਆਪਾਂ ਕਹਿ ਸਕਦੇ ਹੈਗੇ ਉਹ ਡਿਫਰੈਂਸ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ, ਮਿਲਦਾ ਜੀ।
ਦੋਸਤੋ, ਜੇ ਆਪਾਂ ਪਰ ਐਨੀਮਲ ਦੀ ਗੱਲ ਕਰੀਏ, ਬਾਈ ਗੁਰਭੇਜ ਦਾ ਕਹਿਣਾਗਾ ਵੀ ਆਪਣੀ ਫੀਡ ਯੂਜ਼ ਕਰਨ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਜਾਨਵਰਾਂ ਦਾ ਜਿਹੜਾ ਹਾਈ ਮਿਲਕ ਯੀਲਡ ਐਨੀਮਲ ਸੀਗੇ ਉਹਨਾਂ ਦਾ ਜਿਹੜਾ ਪੀਕ ਪੀਕ ਲੈਵਲ ਰਹਿੰਦਾ ਸੀਗਾ ਉਹ ਬੱਤੀ ਤੇਤੀ ਲੀਟਰ ਰਹਿੰਦਾ ਸੀਗਾ, ਤੇ ਸੰਜਨ ਫੀਡ ਵਰਤਣ ਤੋਂ ਬਾਅਦ ਇਹਨਾਂ ਦਾ ਜਿਹੜਾ ਮਤਲਬ ਦੁੱਧ ਦਾ ਰਿਜ਼ਲਟ ਹੈਗਾ ਉਹ ਬੱਤੀ ਤੇਤੀ ਲੀਟਰ ਤੋਂ ਬਿਆਲੀ ਲੀਟਰ ਚਾਲੀ ਲੀਟਰ ਦੇ ਨੀਅਰ ਅਬਾਊਟ ਰਹਿੰਦਾ ਹੈਗਾ। ਮਤਲਬ ਆਪਾਂ ਮਤਲਬ ਸੱਤ ਜਾਨਵਰਾਂ ਦੇ ਪਿੱਛੇ ਦੇਖੀਏ ਤਾਂ ਘੱਟੋ ਘੱਟ ਇਹਨਾਂ ਦਾ ਦਸ ਲੀਟਰ ਦੀ ਵੀ ਜੇ ਆਪਾਂ ਐਵਰੇਜ ਲਾਈਏ ਤਾਂ ਸੱਤਰ ਲੀਟਰ ਦੀ ਜਿਹੜੀ ਦਿਨ ਦੀ ਐਵਰੇਜ ਆ ਉਹ ਇਹਨਾਂ ਦੀ ਵਧੀਆ।
ਬਿਲਕੁਲ ਸਹੀ ਕਹਿ ਬਿਲਕੁਲ ਵੀਰੇ,
ਸਹੀ ਕਹਿ ਰਿਹਾ ਵੀਰੇ ਮੈਂ? ਠੀਕ ਹੈ। ਬਾਕੀ ਵੀਰੇ ਜੇ ਆਪਾਂ ਗੱਲ ਕਰੀਏ ਦੁੱਧ ਦੀ ਵੀ ਆਪਾਂ ਗੱਲ ਕਰ ਲਈ, ਬੀਸੀਐਸ ਦੀ ਵੀ ਆਪਾਂ ਗੱਲ ਕਰ ਲਈ ਹਨਾ, ਤੇ ਆਪਣੀ ਫੀਡ ਪਾਉਣ ਦੇ ਨਾਲ ਜਿਹੜੀ ਬਾਡੀ ਦੀ ਸ਼ਾਈਨਿੰਗ ਆ ਉਹ ਕਿਸ ਤਰ੍ਹਾਂ ਦੀ ਰਹਿੰਦੀ ਹੈਗੀ?
ਬਿਲਕੁਲ। ਬਹੁਤ ਸੋਹਣੀ ਵੀਰੇ, ਬਹੁਤ ਸੋਹਣੀ ਆ।
ਠੀਕ ਹੈ ਜੀ,
ਆਪਾਂ ਥੋੜੇ ਜਿਹੇ ਲੇਟ ਹੋ ਗਏ, ਪਹਿਲਾਂ ਗਾਈਆਂ ਉਧਰ ਸੀਗੀਆਂ ਤੇ ਉੱਥੇ ਆਪਾਂ ਵਧੀਆ ਗਾਵਾਂ ਤੋਰ ਕੇ ਵੀ ਦਿਖਾ ਦਿੰਦੇ।
ਠੀਕ ਹੈ ਜੀ, ਠੀਕ ਹੈ,
ਤੇ ਜਿਹੜੀ ਸ਼ਾਈਨਿੰਗ ਵਗੈਰਾ ਤੇ ਮੰਨ ਕੇ ਚਲੋ B C S score ਤਾਂ ਇੰਨਾ ਕੁ ਵਧੀਆ ਰਿਸਪੌਂਸ ਮਿਲਿਆ ਤੇ ਪਸ਼ੂਆਂ ਦੇ ਦੁੱਧ ਦੇ ਪੀਕ ਲੈਵਲ ਦਾ, ਤੇ ਅਸੀਂ ਇੱਕ ਸਪੈਸ਼ਲ ਵੀਡੀਓ ਵੀ ਬਣਾਈ ਸੀ ਤੇ ਬਹੁਤ ਹੀ ਸੋਹਣਾ ਰਿਸਪੌਂਸ ਮਿਲਿਆ ਜੀ।
ਠੀਕ ਹੈ ਜੀ, ਟੌਪ ਡਾਊਨ, ਠੀਕ ਹੈ।
ਹਾਂ
ਹਾਂ, ਤੁਸੀਂ ਮੈਂ ਦੇਖਿਆ ਹੈਗਾ ਵੀ ਤੁਸੀਂ ਆ ਆਪਦੇ ਬੇਸ ਤੇ ਵੀ ਜਿਹੜਾ ਹੈਗਾ ਉਹ ਸਾਡੀ ਮਤਲਬ ਫੀਡ ਨੂੰ ਜਿਹੜਾ ਪ੍ਰਮੋਟ ਕਰ ਰਹੇ ਹੋਗੇ।
ਬਿਲ ਆਪਣੇ ਨਾ ਜੀ ਇੱਥੇ ਆਪਣੇ ਚਾਚਾ ਜੀ ਆ, ਉਹਨਾਂ ਨੇ ਪੇਜ ਬਣਾਇਆ ਹੋਇਆ ਸਿੱਧੂ ਹੀਰਕੇ ਵਾਲਾ, ਉਹ ਵੈਸੇ ਵੀਡੀਓ ਬਣਾਉਣ ਆ ਗਏ ਵੀ ਮੈਂ ਕਿਹਾ ਯਾਰ ਵੀ ਆਪਾਂ ਜਿਹੜੀ ਚੀਜ਼ ਚੰਗੀ ਆ ਉਹ ਕਿਉਂ ਨਾ ਦਰਸ਼ਕਾਂ ਨੂੰ ਦੱਸੀ ਜਾਵੇ, ਹਨਾ।
ਸਿੱਧੂ ਗਿਰ ਕੇ। ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਅਸੀਂ ਸਗੋਂ ਥੋੜਾ ਜਿਹਾ ਲੇਟ ਹੋ ਗਏ ਸੀਗੇ ਤੇ ਬਾਈ ਗੁਰਭੇਜ ਨੇ ਫਿਰ ਆਪਦੇ ਬੇਸ ਤੇ ਇੱਕ ਵੀਡੀਓ ਬਣਾ ਕੇ ਪਾਈ ਹੋਈ ਹੈਗੀ ਤੇ ਹੋ ਸਕਦਾ ਅਸੀਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀਏ।
ਹਾਂ ਜੀ, ਹਾਂ ਜੀ, ਹਾਂਜੀ।
ਤੇ ਆਜੋ ਵੀਰੇ, ਥੋੜਾ ਮਸ਼ੀਨ ਬੰਦ ਹੋ ਗਈ, ਆਪਾਂ ਤੁਹਾਨੂੰ ਜਾਨਵਰਾਂ ਕਿੰਨੀ ਨਿਗਾਹ ਮਰਵਾ ਦਿੰਦੇ ਹੈਗੇ।
ਆਜੋ ਤੁਹਾਨੂੰ ਬਾਈ ਗੁਰਭੇਜ ਦੇ ਜਾਨਵਰ ਹੈਗੇ ਨੇ ਵੀ ਥੋੜੀ ਜਿਹੀ ਨਿਗਾਹ ਮਰਵਾ ਦਿੰਦੇ ਹੈਗੇ। ਤੇ ਹਾਂਜੀ ਬਾਈ, ਜਿਹੜੀ ਸਭ ਤੋਂ ਪਹਿਲਾਂ ਤੁਸੀਂ ਟ੍ਰਾਇਲ ਲਾਇਆ ਸੀਗਾ ਆਪਣੀ ਫੀਡ ਦਾ, ਉਹ ਕਿਹੜੇ ਜਾਨਵਰਾਂ ਦੇ ਲਾਇਆ ਸੀਗਾ?
ਉਹ ਆਪਣਾ ਵੀਰੇ ਆਹ ਦੋਨੇ ਗਾਈਆਂ ਨੇ, ਇਹਨੇ ਦੋਨੇ ਗਾਵਾਂ ਦਾ, ਇਹਦਾ ਨੌਵੇਂ ਮਹੀਨੇ ਦੀ ਇੱਕ ਤਰੀਕ ਨੂੰ ਸੂਆ ਪੈ ਗਿਆ ਸੀ, ਕਾਵਿੰਗ ਹੋ ਗਈ ਸੀ।
ਠੀਕ ਹੈ ਜੀ, ਠੀਕ ਹੈ ਜੀ,
ਦੂਸਰੀ ਗਾਂ ਦੀ ਨੌਵੇਂ ਦੀ ਮੈਨੂੰ ਲੱਗਦਾ ਦਸ ਗਿਆਰਾਂ ਨੂੰ ਹੋ ਗਈ ਸੀ।
ਠੀਕ ਹੈ ਜੀ,
ਇਹ ਦੋਨੇ ਗਾਵਾਂ ਤੇ ਮੈਂ ਸਟਾਰਟਿੰਗ ਤੋਂ ਟ੍ਰਾਇਲ ਆਪਣੀ ਸੰਜਮ CROWN FEED ਦਾ ਲਾਇਆ ਸੀ। ਇਹ ਇਹ ਗਾਵਾਂ ਆਪਣੇ ਘਰ ਦੀ ਬਰੀਡ ਹੈ, ਇਹ ਆਪਣੀ ਪੁਆਇਨਰ ਦੀ ਹੈ, ਉਹ ਹਲਕ ਦੀ ਹੈ, ਏਬੀਐਸ ਦੀ।
ਓਕੇ।
ਹਾਂਜੀ, ਇਹ ਗਾਂ ਨੇ, ਦੋਨੇ ਗਾਵਾਂ ਨੇ ਪਿਛਲੇ ਸੂਏ ਆਪਣੇ ਕੋਲ ਸਤਾਈ ਅਠਾਈ ਲੀਟਰ ਦੁੱਧ ਪੀਕ ਫੜਿਆ ਸੀ, ਤੇ ਇਸ ਟਾਈਮ ਇਹਨਾਂ ਨੇ ਆਪਣੇ ਕੋਲ ਆ ਸੂਏ ਦੇ ਵਿੱਚ ਮੈਨੂੰ ਲੱਗਦਾ ਬੱਤੀ ਬੱਤੀ ਤੇਤੀ ਤੇਤੀ ਲੀਟਰ ਦੁੱਧ ਦਿੱਤਾ ਜੀ।
ਅੱਛਾ
ਇਹਨਾਂ
ਅੱਛਾ, ਮਤਲਬ ਪਹਿਲੇ ਸੂਏ ਜਿਹੜਾ ਦਿੱਤਾ ਸੀਗਾ, ਕਿੰਨਾ ਦੱਸਿਆ ਤੁਸੀਂ?
ਪਹਿਲੇ ਨਹੀਂ, ਇਹ ਹੈ ਤਾਂ ਚੌਥੀ ਚੌਥੀ ਲੈਕਟੇਸ਼ਨ ਨਹੀਂ ਵੀ, ਪਿਛਲੇ ਸੂਏ ਦੀ ਗੱਲ ਕਰ, ਆਪਣੀ ਫੀਡ ਦਾ ਤੇ ਪਿਛਲੇ ਫੀਡ ਦਾ ਡਿਫਰੈਂਟ ਦੱਸ ਰਿਹਾ ਜੀ।
ਓਕੇ, ਜਦੋਂ ਮਤਲਬ ਆਪਣੀ ਫੀਡ ਸਟਾਰਟ। ਠੀਕ ਹੈ ਜੀ,
ਹਾਂ ਜੀ, ਤੇ ਹੁਣ ਇਹ ਦੋਨੇ ਗਾਵਾਂ ਦੀ ਏਆਈ ਹੋ ਗਈ, ਦੋਨੇ ਗਾਵਾਂ ਕਨਸੀਵ ਵੀ ਕਰ ਗਿਆ, ਚੈੱਕ ਕਰਵਾਤੀਆਂ ਜੀ।
ਓਕੇ, ਠੀਕ ਹੈ ਜੀ,
ਤੇ ਇਹ ਗਾਵਾਂ ਦੀ ਬਾਬਾ ਬੀਸੀਐਸ ਸਕੋਰ ਤੇ ਗਾਵਾਂ ਦੇ ਸਰੀਰ ਦੀ ਲਿਸ਼ਕ ਵਗੈਰਾ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਹਾਂ ਜੀ, ਇਹ ਗਾਂ ਦੀ ਇਹਦੀ ਹੁਣ ਮਿਲਕਿੰਗ ਹੋ ਗਈ ਜੀ।
ਇਹਨੂੰ ਮਾੜਾ ਜਿਹਾ ਪਰਾਂ ਕਰਿਓ ਜੀ। ਅੱਛਾ, ਇਹਦੀ ਮਿਲਕਿੰਗ ਹੋ, ਠੀਕ ਹੈ ਦੋਸਤੋ, ਤੁਸੀਂ ਰਾਤ ਦਾ ਟਾਈਮ ਹੈਗਾ, ਪਰ ਤੁਸੀਂ ਗਾਵਾਂ ਦੇ ਬਾਡੀ ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਜਮਾ ਐ ਮਤਲਬ ਪਲੇਨ ਹੋਈ ਪਈ ਹੈਗੀ ਬਾਡੀ, ਹਨਾ।
ਹਾਂਜੀ, ਇਹਦੀ ਮਿਲਕਿੰਗ ਹੋ ਗਈ ਜੀ। ਇਹਦੇ
ਤੇ ਆਹ ਦੂਸਰੀ ਗਾਂ ਖੜੀ ਹੈ। ਬਾਈ ਗੁਰਭੇਜ ਦਾ ਕਹਿਣਾ ਵੀ ਸਭ ਤੋਂ ਪਹਿਲਾਂ ਜਦੋਂ ਤੁਹਾਡੀ ਇਹਦਾ ਟ੍ਰਾਇਲ ਲਾਇਆ ਸੀਗਾ, ਲਾਸਟ ਸੀਜ਼ਨ ਲਾਇਆ ਸੀਗਾ ਜੀ?
ਇਹਦੇ ਇਹਨਾਂ ਹਾਂ ਜੀ,
ਠੀਕ ਹੈ, ਵੀ ਇਹਨਾਂ ਗਾਵਾਂ ਤੇ ਲਾਇਆ ਸੀਗਾ।
ਇਹਨਾਂ ਗਾਵਾਂ ਤੇ ਲਾਇਆ।
ਅੱਛਾ ਬਾਈ ਗੁਰਭੇਜ, ਜੇ ਆਪਾਂ ਗੱਲ ਕਰੀਏ ਹਨਾ, ਜਿਹੜੀ ਮੇਨ ਜਿਹੜੀ ਸਮੱਸਿਆ ਆਉਂਦੀ ਹੈਗੀ, ਦੇਖੋ ਸਾਰੀਆਂ ਫੀਡਾਂ ਦੀ ਮੋਸਟਲੀ ਇਹੀ ਸਮੱਸਿਆ ਰਹਿੰਦੀ ਹੈ ਵੀ ਇਨਫਰਟੀਲਿਟੀ ਦੀ, ਗੱਭਣ ਨਾ ਹੋਣ ਦੀ ਜਿਹੜੀ ਸਮੱਸਿਆ ਬਹੁਤ ਆਉਂਦੀ ਹੈਗੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੁਹਾਨੂੰ ਆਪਣੀ ਫੀਡ ਨਾਲ ਕੀ ਰਿਸਪੌਂਸ ਲੱਗਿਆ ਤੇ ਜਿਹੜੀ ਇਨਫਰਟੀਲਿਟੀ ਸਮੱਸਿਆ ਹੈਗੀ ਉਹਦੇ ਵਿੱਚ ਕੀ ਸੁਧਾਰ ਆਇਆ? ਠੀਕ ਹੈ, ਤੁਹਾਡੇ ਪਸ਼ੂ ਮਤਲਬ ਟਾਈਮ ਟੂ ਟਾਈਮ ਗੱਭਣ ਹੋ ਰਹੇ ਹੈਗੇ?
ਰਾਜਵਿੰਦਰ ਵੀਰੇ, ਕੋਈ ਵੀ ਚਲੋ ਵੱਡੇ ਫਾਰਮ ਹੈ ਤਾਂ ਬਹੁਤ ਵੱਡੇ ਹੋ ਗਏ ਪੰਜਾਬ 'ਚ, ਮੈਨੂੰ ਲੱਗਦਾ ਬਾਹਰਲੇ ਦੇਸ਼ਾਂ ਨੂੰ ਮਾਤ ਪਾਉਣ ਲੱਗ ਗਏ ਅੱਜ ਕੱਲ।
ਠੀਕ ਹੈ ਜੀ,
ਜਿਹੜੇ ਛੋਟੇ ਫਾਰਮਰ ਆ, ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਫਾਰਮ ਫੇਲ ਉਦੋਂ ਹੁੰਦਾ ਜਦੋਂ ਪਸ਼ੂ ਰਿਪੀਟ ਹੋ ਜਾਂਦਾ, ਨੰਬਰ ਦੋ ਤੇ ਜਦੋਂ ਪਸ਼ੂ ਦੀ MASTITIS ਆ ਜਾਂਦੀ ਹੈ।
ਠੀਕ, ਬਿਲਕੁਲ ਬਿਲਕੁਲ, ਇਹ ਦੋ ਵੱਡੀਆਂ ਸਮੱਸਿਆ।
MASTITIS ਵਾਲੇ, ਹਾਂਜੀ, ਜੇ ਅੱਜ ਤੀਹ ਕਿਲੋ ਦਿੱਤਾ, ਹੋ ਸਕਦਾ ਕੱਲ ਨੂੰ ਤਿੰਨ ਕਿਲੋ ਹੀ ਰਹਿ ਜੇ।
ਠੀਕ ਹੈ ਜੀ,
ਪਰ ਮੈਂ ਆਪਦੇ ਕੁਛ ਤਾਂ ਆਪਣੀ ਦੇਖੋ ਫੀਡ ਜ਼ਿਆਦੇ ਟਾਈਮ ਦੀ ਪੁਰਾਣੀ ਨਾ ਹੋਵੇ ਨਾ, ਕੁਛ ਹੋ ਸਕਦਾ ਜੇ ਆਪਣੀ ਸਾਈਲੇਜ ਦੀ ਕੁਆਲਿਟੀ ਨਾ ਚੰਗੀ ਹੋਈ, ਉੱਥੇ ਫੀਡ ਵੀ ਕੀ ਕਰੂਗੀ, ਹਨਾ?
ਸਹੀ ਹੈ। ਮਤਲਬ ਡਰਾਈ ਮੈਟਰ ਵੀ ਜਿਹੜਾ ਹੈਗਾ ਉਹ ਮਾਇਨੇ ਰੱਖਦਾ ਹੈਗਾ।
ਮੈਂ ਨਹੀਂ ਰੱਖਦਾ ਜੀ।
ਫੀਡ ਤੁਸੀਂ ਚਾਹੇ ਜਿੰਨੀ ਮਰਜ਼ੀ ਵਧੀਆ ਕੰਪਨੀ ਪਾ ਲਓ, ਜਿੰਨਾ ਚਿਰ ਤੁਹਾਡਾ ਡਰਾਈ ਮੈਟਰ ਫੀਡ ਜਿਹੜੀ ਬੈਲੈਂਸ ਨਹੀਂ ਹੈਗੀ, ਉਹ ਉਹ ਚੀਜ਼ ਵੀ ਮਾਰ ਖਾ ਪਾਉਂਦੀ ਹੈ ਕਿਤੇ ਨਾ ਕਿਤੇ।
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ। ਤੇ ਜਿਹੜੀ ਰਹੀ ਗੱਲ ਰਿਪੀਟ ਸਮੱਸਿਆ ਦੀ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ। ਇਹ ਦੋ ਗਾਵਾਂ ਦੇ ਟ੍ਰਾਇਲ ਲਾਇਆ ਸੀ, ਨੌਵੇਂ ਮਹੀਨੇ ਦੀ ਕਾਵਿੰਗ ਹੈ, ਇਸ ਟਾਈਮ ਦੋਨੇ ਗਾਵਾਂ ਪ੍ਰੈਗਨੈਂਟ ਚੈੱਕ ਪਾਸ ਨੇ ਜੀ।
ਠੀਕ ਹੈ ਜੀ, ਓਕੇ, ਮਤਲਬ ਪਿਛਲੇ ਨੌ ਮਹੀਨੇ ਲੱਗੇ, ਤਿੰਨ ਮਹੀਨੇ ਉਹ ਹੋ ਗਏ ਜੀ ਤੇ ਦੋ ਮਹੀਨੇ ਆ ਹੋਏ ਆ, ਪੰਜ ਮਹੀਨੇ ਤੋਂ ਬਾਅਦ ਤੁਹਾਡੀ ਜਿਹੜੇ ਗਾਵਾਂ ਨੇ ਉਹ ਗੱਭਣ ਹੋ ਚੁੱਕੀਆਂ ਨੇ।
ਹਾਂ ਜੀ, ਹਾਂਜੀ, ਦੋ ਮਹੀਨੇ ਗੱਭਣ ਹੋ ਚੁੱਕੇ ਆ। ਨੰਬਰ ਦੋ ਤੇ ਜੀ ਇਹ ਆਇਆ ਹੁਣ ਇਸ ਟਾਈਮ ਮੇਰੇ ਕੋਲ ਸੱਤ ਗਾਵਾਂ ਆਪਣੀ CROWN FEED ਤੇ ਚੱਲ ਰਹੀਆਂ ਜੀ।
ਓਕੇ,
ਤੇ ਨੌਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਮੈਂ ਕੋਈ ਐਂਟੀਬਾਇਓਟਿਕ MASTITIS ਬਾਰੇ ਹਜੇ ਤੱਕ ਚੱਕਿਆ ਨਹੀਂ।
ਕਿਆ ਜਿਹੜੀ ਮੇਨ, ਹਾਂ, ਜਿਹੜੀ ਮੇਨ ਜਿਹੜੀ ਸਮੱਸਿਆ ਹੈਗੀ ਐਂਟੀਬਾਇਓਟਿਕ ਦੀ, ਹਨਾ?
ਨਹੀਂ ਲਾਇਆ, ਹਾਂਜੀ, ਕੋਈ। ਹਾਂਜੀ,
ਕਿਉਂਕਿ ਕਿਤੇ ਨਾ ਕਿਤੇ ਬਈ ਉਹ ਜਦੋਂ ਆਪਾਂ ਦੁੱਧ ਆਪਾਂ ਚਾਹੇ ਤੁਸੀਂ ਘਰਾਂ 'ਚ ਪਾਉਣੇ ਹੋ ਜਾਂ ਆਪਣਾ ਵੇਰਕਾ ਤੇ ਜਾਂਦਾ, ਕਿਤੇ ਵੀ ਜਾਂਦਾ ਹੈਗਾ ਨਾ, ਜਿਹੜਾ ਐਂਟੀਬਾਇਓਟਿਕ ਹੈ ਕਿਤੇ ਨਾ ਕਿਤੇ ਉਹ ਦੁੱਧ ਦੇ ਵਿੱਚ ਮਿਕਸ ਹੋ ਕੇ ਜਾਂਦਾ ਹੈਗਾ, ਹਨਾ?
ਬਿਲਕੁਲ ਜੀ। ਹਾਂਜੀ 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 ਹਾਂਜੀ। ਮਿਕਸ ਹੋ ਕੇ ਜਾਂਦਾ ਜੀ, ਬਿਲਕੁਲ ਜੀ।
ਉਹਦਾ ਟਾਈਮ ਪੀਰੀਅਡ ਰਹਿੰਦਾ ਹੈਗਾ, ਤਾਂ ਜਿੰਨੇ ਐਂਟੀਬਾਇਓਟਿਕ ਘੱਟ ਲੱਗਣਗੇ ਤਾਂ ਦੁੱਧ ਦੀ ਕੁਆਲਿਟੀ ਵੀ ਵਧੂਗੀ।
ਹਾਂਜੀ, ਵਧੂਗੀ ਜੀ।
ਠੀਕ ਹੈ ਜੀ, ਕਿਉਂਕਿ ਨੈਸਲੇ ਹੈ ਜਿਵੇਂ, ਉਹ ਦੁੱਧ ਚੱਕਦੀ ਨਹੀਂ ਜੀ, ਹਨਾ?
ਹਾਂਜੀ, ਨਹੀਂ ਚੱਕਦੀ, ਹਾਂਜੀ, ਨੈਸਲੇ ਨੇ।
ਹਾਂ, ਚਲੋ ਆਪਾਂ ਥੋੜੀ ਜਿਹੀ ਸਾਰੇ ਤੁਹਾਨੂੰ ਜਾਨਵਰਾਂ ਦੀ ਨਿਗਾਹ ਮਰਵਾ ਦਿੰਦੇ ਹੈਗੇ।
ਹੁਣ ਇਹ ਗਾਵਾਂ ਸੀਗੀਆਂ, ਇਹ ਆਪਣੇ ਇਹ ਗਾਵਾਂ ਥੋੜੀਆਂ ਜਿਹੀਆਂ ਨਾ ਗਰਮੀ ਚ ਸੂਈਆਂ ਹੋਈਆਂ ਸੀ, ਇਹਨਾਂ ਨੂੰ ਸੂਈਆਂ ਨੂੰ ਟਾਈਮ ਲੰਮਾ ਹੋ ਗਿਆ।
ਠੀਕ ਹੈ ਜੀ,
ਇਹਨਾਂ ਦੇ ਅੱਗੇ ਸੂਆ ਸੈੱਟ ਕਰਨ ਵਾਸਤੇ ਇਹ ਆਪਾਂ ਜੀ ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ 'ਚ ਇਹਨਾਂ ਦੀ ਏਆਈ ਕਰਵਾਈ ਹੋਈ ਹੈ।
ਠੀਕ ਠੀਕ ਹੈ,
ਉਹ ਵੱਛੀ ਆਪਣੇ ਕੋਲ ਸਪਾਈਕ ਦੀ ਹੈ ਜੀ, ਇਹਨੇ ਪਰਸੋਂ ਚੌਥੇ ਦੀ ਕਾਵਿੰਗ ਹੋਈ ਹੈ ਜੀ।
ਠੀਕ, ਓਕੇ।
ਇਹਨੂੰ ਇੱਕ ਹੋਰ ਇਹਨੂੰ ਟ੍ਰਾਂਜੀਸ਼ਨ ਵੀ ਆਪਣੀ ਪਾਈ ਸੀ, ਸੰਜਨ ਦੀ ਟ੍ਰਾਂਜੀਸ਼ਨ ਪਾਈ ਸੀ।
ਸੰਜਨ ਦੀ ਬਾਈ,
ਇਹ ਗਾਂ ਨੇ ਚਾਰ ਘੰਟੇ ਦੇ ਵਿੱਚ ਜੇਰ ਪਾਤੀ ਸੀ।
ਕੀ ਬਾਤ,
ਇਹ ਇਹਨੇ ਬੱਚਾ ਦਿੱਤਾ ਜੀ। ਇਹ ਆਪਣੀ ਅਰਮਾਡਾ ਦੇ ਸੈਕਸਰ ਸੀਮਨ ਦੀ ਵੱਛੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪ ਸਪਾਈਕ ਦੀ ਸੀ। ਹਾਂ, ਇਹਦੀ ਮਾਂ ਵੇਰਕਾ ਦੇ ਸੀਮਨ ਦੀ ਸੀ।
ਅੱਛਾ ਗੁਰਭੇਜ ਬਾਈ, ਜਿਵੇਂ ਤੁਸੀਂ ਟ੍ਰਾਂਜੀਸ਼ਨ ਦੀ ਗੱਲ ਕੀਤੀ ਹੈ ਨਾ, ਮੇਰੇ ਆਉਣ ਤੋਂ ਪਹਿਲਾਂ ਵੀ ਜਦੋਂ ਮੈਂ ਕੰਪਨੀ ਜੁਆਇਨ ਕੀਤੀ ਹੈ ਤੇ ਮੇਰੇ ਆਉਣ ਤੋਂ ਬਾਅਦ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਟ੍ਰਾਂਜੀਸ਼ਨ ਕਰਤੀ ਆ, ਉਹਨਾਂ ਨੇ ਜਿਹੜਾ ਰਿਸਪੌਂਸ ਦਿੱਤਾ ਹੈਗਾ ਟ੍ਰਾਂਜੀਸ਼ਨ ਦਾ, ਮੈਂ ਕਹਿੰਦਾ ਕਿਆ ਬਾਤ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਮਤਲਬ ਸੂਏ 'ਚ ਕੋਈ ਤਕਲੀਫ ਨਹੀਂ, ਜੇਰ ਆਪਣੇ ਆਪ ਪੈ ਜਾਣੀ ਹੈ ਨਾ, ਦੁੱਧ ਦਾ ਪੀਕ ਲੈਵਲ ਤੇ ਆਉਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ, ਕਾਵਿੰਗ ਕਦੋਂ ਹੋਈ ਇਹਦੀ?
ਇਹਦੇ ਤਿੰਨ ਕੁ ਦਿਨ ਹੀ ਹੋਇਆ ਜੀ।
ਓਕੇ, ਠੀਕ ਹੈ।
ਹਾਂ, ਤਿੰਨ ਦਿਨ ਹੀ ਹੋਏ ਕੰਮ ਜੀ।
ਜੇਰ ਕਿੰਨੇ ਕਿੰਨੇ ਟਾਈਮ 'ਚ ਪੈ ਗਈ ਸੀ?
ਸਹੀ ਚਾਰ ਘੰਟੇ ਜਿਹਨੇ ਜੇਰ ਪਵਾਤੀ ਸੀ।
ਓਕੇ, ਠੀਕ ਹੈ, ਠੀਕ ਹੈ।
ਹਾਂ,
ਤੇ ਪੀਕ ਲੈਵਲ ਇਹਨੇ ਕਿੰਨਾ ਫੜਿਆ ਬਾਈ?
ਵੀ ਇਹ ਹੁਣ ਚਾਰ ਦਿਨ ਹੀ ਹੋਇਆ ਹਜੇ ਸੂਈ ਨੂੰ ਹੀ।
ਠੀਕ ਹੈ,
ਇਸ ਟਾਈਮ ਥੱਲੇ ਹੋਊਗਾ ਤੇਈ ਚੌਵੀ ਲੀਟਰ ਬੋਲਾ।
ਓਕੇ। ਮਤਲਬ ਹਫਤਾ ਤਾਂ ਸਫਾਈ ਸਫੂਈ ਹੋਣ ਤੇ ਲੱਗ ਜਾਂਦਾ ਹਨਾ।
ਹਜੇ ਤਾਂ ਇਹ ਫੀਡ ਵਗੈਰਾ ਥੋੜੀ ਪਈ, ਸਫਾਈ ਸੂਈ ਹੋਣ ਤੇ ਲਾ ਦਿੰਦੇ। ਤੇ ਹੁਣ ਦੇਖੋ ਹੀ ਕਈ ਗਾਵਾਂ ਪਿਚਕ ਜਾਂਦੀਆਂ, ਮੂੰਹ ਚੋਂ ਖੀਰੀ ਹੈ ਜੀ ਇਹ।
ਠੀਕ ਹੈ, ਓਕੇ।
ਤੇ ਦੇਖੋ ਆਪਣਾ ਸਰੀਰ ਸਰੂਰ ਪੂਰਾ ਪ੍ਰੋਪਰ ਹੈ।
ਹਾਂ, ਸੂਣ ਤੋਂ ਬਾਅਦ ਵੀ ਮਤਲਬ ਸਰੀਰ ਨਹੀਂ ਤੋੜਿਆ ਉਹਨਾਂ ਨੇ, ਹਨਾ?
ਹਾਂਜੀ, ਇਹ ਚਲੋ ਵੱਡੇ ਫਾਰਮਾਂ ਦੇ ਗਾਵਾਂ ਦੇ ਉਹਨਾਂ ਦੀ ਦੇਖ ਸਾਂਭ ਸੰਭਾਲ ਹੋਰ ਹੁੰਦੀ ਹੈ।
ਬਿਲਕੁਲ ਬਿਲਕੁਲ,
ਛੋਟੇ ਫਾਰਮਾਂ ਲਈ ਜਿਹੜੇ ਕਿ ਆਪਣੇ ਵਰਗੇ ਹੈ, ਉਹਨਾਂ ਲਈ ਮੋਟੀਵੇਟ ਵਾਲੀ ਗੱਲ ਹੈ ਜੀ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ।
ਕੀ ਬਾਤ ਹੈ। ਇਹ ਜਿਹੜੀ ਆ ਸੈਕਿੰਡ ਨੰਬਰ ਤੇ ਖੜੀ ਹੈ ਜੀ, ਇਹ ਗਾਂ ਦਾ ਕੀ ਦੇਣਾ ਜੀ?
ਇਹ ਸਟੈਕਰ ਦੀ ਹੈ ਜੀ, ਇਹ ਸਟੈਕਰ ਦੀ ਹੈ ਜੀ।
ਸਟ੍ਰਾਈਕਰ।
ਹਾਂ, ਇਹ ਨਾ ਹੀ ਆਪਣੀ ਮੂੰਹ ਚੋਂ ਖੀਰੀ ਸੀ, ਹੁਣ ਦੋ ਦੰਦ ਹੋ ਗਈ।
ਠੀਕ ਹੈ ਜੀ,
ਇਹਨੇ ਮੰਨ ਕੇ ਚਲੋ ਵੀ ਇਹ ਨਾ ਜਦੋਂ ਪਿੱਛੇ ਗਰਮੀ ਜ਼ਿਆਦੀ ਪਈ, ਆਪਣੇ ਕੋਲ ਤੁਹਾਨੂੰ ਪਤਾ ਸ਼ੈੱਡ ਦਾ ਪ੍ਰਬੰਧ ਨਹੀਂ ਸੀ, ਇਹਨੇ ਦੋ ਮਹੀਨੇ ਪਹਿਲਾਂ ਬੱਚਾ ਦਿੱਤਾ ਸੀ।
ਠੀਕ ਹੈ ਜੀ। ਅੱਛਾ,
ਹਾਂਜੀ, ਹੁਣ ਇਹ ਇਹ ਸਟੈਕਰ ਦੀ ਆਪ ਹੈ, ਅਰਮੰਡਾ ਸੈਕਸੁਡ ਤੋਂ ਗੱਭਣ ਹੈ ਜੀ। ਇਹਨੂੰ ਆਪਣੀ ਆਉਂਦੀ ਹੈ ਕਿਹੜੀ ਫੀਡ, ਟੌਪ ਦਸ ਹੈ
ਟੌਪ ਨੌ ਹਜ਼ਾਰ ਜੀ ਪੈਲਟ।
ਨੌ ਹਜ਼ਾਰ, ਇਹਨੂੰ ਉਹ ਚੱਲ ਰਹੀ ਹੈ ਹੁਣ ਪਾਇਲਟ। ਹਾਂ, ਉਹ ਫੀਡ ਇਹਨਾਂ ਨੂੰ ਚੱਲ ਰਹੀ ਹੈ।
ਇਹ ਹੁਣ ਨਾਨ ਮਿਲਕਿੰਗ ਚ ਆਈ ਹੈ, ਮਿਲਕਿੰਗ ਚ ਹੈ।
ਇਹਦਾ ਦੇਖੋ ਬੀਸੀਐਸ ਨਹੀਂ, ਇਹ ਮਿਲਕਿੰਗ ਚਾਹੀ। ਹਾਂ, ਇਹਦੀ ਮਿਲਕਿੰਗ ਹੋ ਗਈ, ਇਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਹੈ ਇਹ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹਨੇ ਤੁਹਾਨੂੰ ਦੱਸਿਆ ਦੋ ਮਹੀਨੇ ਪਹਿਲਾਂ ਬੱਚਾ ਸਿੱਟ ਗਈ ਸੀ, ਅੱਠਵੇਂ ਮਹੀਨੇ 'ਚ ਬੱਚਾ ਸਿੱਟ ਗਈ ਸੀ।
ਓਕੇ ਓਕੇ। ਤੇ ਤੀਜੇ ਨੰਬਰ ਵਾਲੀ ਜੇ ਆਪਾਂ ਗੱਲ ਕਰੀਏ
ਇਹ ਜੀ ਪੀਡੀਐਫ ਦੇ ਲੀਜੈਂਡ ਦੀ ਹੈ ਤੇ ਹਾਂ ਜੀ, ਆ ਪੀਡੀਐਫ ਦੇ ਸੀਮਨ ਦੀ, ਅੱਗੋਂ ਸਟੈਕਰ ਤੋਂ ਗੱਭਣ ਹੈ ਜੀ।
ਲੀਜੈਂਡ ਦੀ, ਠੀਕ ਹੈ, ਪੀਡੀਐਫ ਦੇ ਸੀਮਨ ਬੜਾ ਇੱਧਰ ਨੂੰ ਕਰੇ। ਠੀਕ ਹੈ ਜੀ,
ਇਹ ਹੁਣ ਮੰਨ ਕੇ ਚਲੋ ਡਰਾਈ ਦੇ ਨੇੜੇ ਹੈ, ਇਹ ਡਰਾਈ ਕਰਨੀ ਹੈ।
ਠੀਕ
ਹੁਣ ਨਵੇਂ ਫਾਰਮਰ ਹੈ ਜੀ, ਜੇ ਆਪਾਂ ਵੱਡੇ ਫਾਰਮਾਂ ਵਾਂਗੂ ਆਖੀਏ ਸਾਰਾ ਸੂਆ ਹੀ ਆਪਾਂ ਜਨਵਰੀ ਚ ਪਵਾਈਏ ਤਾਂ ਫਿਰ ਡਰਾਈ ਪੀਰੀਅਡ ਚ ਔਖਾ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ।
ਅੱਛਾ ਗੁਰਪ੍ਰੀਤ ਬਾਈ, ਜੇ ਆਪਾਂ ਗੱਲ ਕਰੀਏ ਤੁਹਾਡੇ ਮਤਲਬ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਹਨਾ, ਸੱਤ ਐਨੀਮਲ ਚੱਲਦੇ ਆ।
ਹਾਂਜੀ, ਸੱਤ ਐਨੀਮਲ ਹੈ।
ਸੱਤ ਐਨੀਮਲਾਂ ਦੇ ਵਿੱਚੋਂ ਕਿੰਨੇ ਜਿਹੜੇ ਜਾਨਵਰ ਹੈਗੇ ਉਹ ਮਤਲਬ ਗੱਭਣ ਹੋ ਚੁੱਕੇ ਆ?
ਅਹ ਗੱਭਣ ਲਗਭਗ ਹੀ ਜਿਹੜੀਆਂ ਗਾਈਆਂ ਨੌਵੇਂ ਮਹੀਨੇ ਚ ਜਿਨ੍ਹਾਂ ਦੀ ਆਈ ਹੋਈ ਸੀ, ਅਹ ਸੂਈਆਂ ਸੀ, ਉਹਨਾਂ ਦੀ ਆਈ ਹੋ ਗਈ, ਕਨਸੀਵ ਵੀ ਕਰ ਗਿਆ ਉਹ ਗਾਈਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜੀਆਂ ਦੀ ਆਈ ਹੋਈ ਆਪਣਾ ਸੂਈਆਂ ਨੂੰ ਥੋੜਾ ਟਾਈਮ ਹੋਇਆ, ਮਹੀਨਾ, ਉਹਨਾਂ ਬਸ ਹੀ ਆਪਾਂ ਦਵਾਈ ਭਰਾਤੀ ਯੂਟਰਸ ਸਾਫ਼ ਕਰਨ ਵਾਸਤੇ।
ਠੀਕ ਹੈ ਜੀ। ਹਾਂਜੀ ਬਾਈ, ਆਪਾਂ ਗੱਲ ਕਰਦੇ ਸੀ ਵੀ ਮਤਲਬ ਤੁਹਾਡੀਆਂ ਸੱਤ ਗਾਵਾਂ ਦੇ ਵਿੱਚੋਂ ਪੰਜ ਗਾਵਾਂ ਨੇ ਜਿਹੜੀਆਂ ਉਹ ਗੱਭਣ ਹੋ ਚੁੱਕੀਆਂ ਨੇ।
ਹੋ ਚੁੱਕਿਆ ਜੀ।
ਠੀਕ ਹੈ, ਠੀਕ ਹੈ, ਇਹ ਵੀ ਬਹੁਤ ਵੱਡੀ ਗੱਲ ਹੈ ਹਨਾ।
ਹਾਂਜੀ, ਦੋ ਗਾਵਾਂ ਜਿਨ੍ਹਾਂ ਦੀ ਡੇਢ ਕੁ ਮਹੀਨਾ ਹੋਇਆ ਜੀ ਕਾਵਿੰਗ ਹੋਈ ਨੂੰ, ਉਹਨਾਂ ਦੀ ਯੂਟਰਸ ਸਾਫ਼ ਵਾਸਤੇ ਦਵਾਈ ਭਰਾਤੀ, ਉਹਨਾਂ ਦੀ ਬਸ ਐਕੋ ਕਰਕੇ ਉਹਨਾਂ ਦੀ ਆਈ ਕਰਵਾ ਦਾਂਗੇ, ਫਿਰ ਆ ਕੱਲੀ ਵੱਛੀ ਰਹਿ ਜੂ ਆਪਣੇ ਕੋਲ ਹੀ, ਇਹ ਰੋਕ ਕੇ ਕਰਵਾਵਾਂਗੇ ਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ, ਠੀਕ। ਅਹ ਕਾਫ ਕਿੰਨੇ ਨੇ ਤੁਹਾਡੇ ਕੋਲ ਜੀ?
ਕਾਫ ਆਪਣੇ ਕੋਲ ਇਸ ਟਾਈਮ ਤਿੰਨ ਕਾਫ ਨੇ ਜੀ।
ਉਹਦੇ ਵਿੱਚ ਫੀਮੇਲ ਮੇਲ?
ਹਾਂ, ਤਿੰਨ ਫੀਮੇਲ ਹੀ ਆ ਜੀ, ਫੀਮੇਲ ਹੀ ਆ ਜੀ।
ਫੀਮੇਲ ਹੀ ਹੈ, ਇਹ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ ਜਦੋਂ ਫੀਮੇਲ ਹੁੰਦੀਆਂ ਨੇ ਤਾਂ ਆਪਣਾ ਜਿਹੜਾ ਬਰੀਡ ਆ ਉਹ ਆਪਾਂ ਆਪ ਤਿਆਰ ਕਰਦੇ ਹਾਂ ਹਨਾ।
ਹਾਂਜੀ ਹਾਂ ਜੀ, ਫਾਰਮ ਆ ਜੀ, ਫਾਰਮ ਚੱਲਦਾ ਹੀ ਆਪਦੀ ਬਰੀਡ ਤੇ ਹੈ।
ਹਾਂ, ਆਪਦੀ ਜੇ ਬਰੀਡ ਤਿਆਰ ਹੋ ਗਈ ਹਨਾ, ਚਲੋ ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ
ਤੇ ਦੁੱਧ ਦੀ ਬਈ ਆਪਾਂ ਗੱਲ ਕਰੀਏ, ਮਤਲਬ ਵੈਸੇ ਤਾਂ ਆਪਾਂ ਗੱਲ ਕਰ ਹੀ ਲਈ ਸੀ ਜੋ ਸੱਤਰ ਲੀਟਰ ਦਾ ਜਿਹੜਾ ਦੜਾ ਗਾ ਉਹ ਤੁਹਾਡਾ ਵਧਿਆ ਹੈਗਾ, ਸੱਤਰ ਲੀਟਰ ਦੀ ਐਵਰੇਜ ਆ, ਤਾਂ ਉਹਦੇ ਨਾਲ ਤੁਹਾਡੀ ਇਨਕਮ ਦੇ ਵਿੱਚ ਵੀ ਬਹੁਤ ਵਾਧਾ ਹੋਇਆ ਹੋਊਗਾ।
ਹਾਂਜੀ, ਬਿਲਕੁਲ ਜੀ। ਹਾਂਜੀ, ਬਹੁਤ, ਹਾਂ ਜੀ, ਸੱਤਰ ਲੀਟਰ ਤੁਸੀਂ ਜੇ ਪੈਂਤੀ ਰੁਪਏ ਵੀ ਦੁੱਧ ਆਂਦਾ ਹੈ ਤਾਂ ਮੈਨੂੰ ਲੱਗਦਾ ਇੱਕੀ ਸੌ ਤੋਂ ਤੇਈ ਚੌਵੀ ਸੌ ਰੁਪਏ ਦਾ ਫਰਕ
ਮਤਲਬ ਜਿਹੜੀ ਫੀਡ ਆ ਉਹ ਆਪਦਾ ਖਰਚਾ ਆਪ ਕੱਢ ਰਹੀ ਹੈਗੀ, ਠੀਕ ਹੈ ਜੀ।
ਕੱਢ ਰਹੀ ਹੈ ਜੀ। ਬਿਲਕੁਲ, ਹਾਂਜੀ,
ਕਿਉਂਕਿ ਹੁੰਦਾ ਕੀ ਹੈਗਾ ਆਮ ਤੌਰ ਤੇ ਜਿਹੜਾ ਫਾਰਮਾਂ ਤੇ ਫਾਰਮਰ ਖਰਚਾ ਵੀ ਓਨਾ ਕਰ ਰਹੇ ਹੁੰਦੇ ਹੈਗੇ, ਲੇਕਿਨ ਜੇ ਆਪਾਂ ਕੈਲਕੂਲੇਸ਼ਨ ਲਾ ਕੇ ਦੇਖਦੇ ਹਾਂ ਉਹਨਾਂ ਦੀ ਤਾਂ ਉਹਨਾਂ ਦਾ ਖਰਚਾ ਜ਼ਿਆਦਾ ਹੋ ਰਿਹਾ ਹੁੰਦਾ ਹੈਗਾ, ਪ੍ਰੋਡਕਸ਼ਨ ਜਿਹੜੀ ਆ ਘੱਟ ਹੁੰਦੀ ਹੈ ਜਾਂ ਉਹਦੇ ਬਰਾਬਰ ਹੁੰਦੀ ਆ, ਮਤਲਬ ਨੋ ਪ੍ਰੋਫਿਟ ਨੋ ਲਾਸ ਤੇ ਚੱਲ ਰਿਹਾ ਹੁੰਦਾ।
ਬਿਲਕੁਲ ਜੀ, ਪ੍ਰੋਡਕਸ਼ਨ ਘੱਟ ਹੁੰਦੀ ਹੈ ਜੀ। ਬਿਲਕੁਲ, ਹਾਂਜੀ, ਨੋ ਲਾਸ ਤੇ ਚੱਲ ਰਿਹਾ ਹੁੰਦਾ।
ਤਾਂ ਮੈਂ ਕਈ ਫਾਰਮਾਂ ਤੇ ਵਿਜ਼ਿਟ ਕੀਤੀ ਜਿੱਥੇ ਆਪਣੀ CROWN FEED ਚੱਲਦੀ ਸੀ, ਤਾਂ ਉੱਥੇ ਮੈਂ ਦੇਖਿਆ ਵੀ ਜਿਹੜੀ ਫੀਡ ਉਹ ਪਹਿਲਾਂ ਪਾ ਰਹੇ ਸੀ ਮਤਲਬ ਐਕਸ ਵਾਈ ਜ਼ੈਡ ਕਿਸੇ ਵੀ ਕੰਪਨੀ ਦੀ, ਤਾਂ ਉਸ ਤੋਂ ਬਾਅਦ ਜਦੋਂ ਆਪਣੀ ਸਨਟੈਕ ਕਰਾਊਨ ਸਟਾਰਟ ਕੀਤੀ ਉਹਨਾਂ ਨੇ, ਤਾਂ ਉਹਨਾਂ ਮਤਲਬ ਜਦੋਂ ਉਹਨਾਂ ਦੀ ਕੈਲਕੂਲੇਸ਼ਨ ਕਰਕੇ ਦੇਖਦੇ ਹਾਂ ਤਾਂ ਉਹਨਾਂ ਦੇ ਮੁਨਾਫੇ ਦੇ ਵਿੱਚ ਅੱਧੋ ਅੱਧ ਦਾ ਜਿਹੜਾ ਹੈਗਾ ਗਾ ਉਹ ਫਰਕ ਪੈਂਦਾ ਹੈ।
ਹਾਂਜੀ ਹਾਂਜੀ, ਕਿਸੇ ਵੀ ਕੰਮ ਨਹੀਂ, ਬਹੁਤ ਵਧੀਆ ਰਿਸਪੌਂਸ ਦਿੰਦੀ ਹੈ ਜੀ, ਬਹੁਤ ਵਧੀਆ ਰਿਸਪੌਂਸ ਦਿੰਦੀ ਹੈ।
ਬਿਲਕੁਲ ਬਿਲਕੁਲ। ਤੁਹਾਡੇ ਕਿੰਨੇ ਬੈਗ ਲੱਗ ਜਾਂਦੇ ਜੀ ਮਤਲਬ ਜੇ ਆਪਾਂ ਦਿਨ ਦੀ ਗੱਲ ਕਰੀਏ?
ਆਪਣੇ ਕੋਲ ਜੀ ਇਸ ਟਾਈਮ ਜਿਹੜਾ ਕਰਾਉਣ ਦਾ ਤਾਂ ਡੇਢ ਬੈਗ ਲੱਗ ਜਾਂਦਾ ਜੀ, ਤੇ ਦੂਸਰੀ ਘੱਟ ਲੱਗਦੀ ਹੈ ਕਿਉਂਕਿ ਦੂਸਰੀਆਂ ਗਾਵਾਂ ਹੁਣ ਤੋਕੜੀਆਂ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਕਰਾਊਨ ਦਾ ਡੇਲੀ ਡੇਢ ਬੈਗ ਲੱਗ ਜਾਂਦਾ, ਮਤਲਬ ਮਹੀਨੇ ਦੇ ਪੰਤਾਲੀ ਬੈਗ ਹੈਗਾ।
ਡੇਢ ਬੈਗ ਲੱਗ ਗਿਆ ਹੈਗੇ ਆ, ਹਾਂਜੀ,
ਠੀਕ ਹੈ। ਕੋਈ ਹੋਰ ਵੀਰੇ ਤੁਸੀਂ ਸੁਝਾਅ ਦੇਣਾ ਚਾਹੋਗੇ ਫਾਰਮਰਾਂ ਨੂੰ ਜਿਹੜੇ ਆਪਣੇ ਫਾਰਮਰ ਭਰਾ ਨੇ ਹਨਾ, ਪਸ਼ੂ ਪਾਲਣ ਦਾ ਕੰਮ ਕਰਦੇ ਹੈਗੇ, ਵੀ ਹੋ ਸਕਦਾ ਉਹ ਆਪਦੀ ਮੈਨੇਜਮੈਂਟ ਦੇ ਵਿੱਚ ਚਲੋ ਸਾਰੇ ਆਪਦੇ ਮਤਲਬ ਐਕਸਪੀਰੀਅੰਸ ਵਾਲੇ ਹੁੰਦੇ ਨੇ, ਪਰ ਫਿਰ ਵੀ ਜੇ ਕੋਈ ਤੁਹਾਡਾ ਆਪਦਾ ਪਰਸਨਲ ਰਿਵਿਊ ਹੈਗਾ ਗਾ ਤਾਂ ਤੁਸੀਂ ਉਹ ਦੱਸ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਜੀ। ਰਿਵਿਊ ਮੰਨ ਕੇ ਚਲੋ ਮੈਂ ਦੋ ਹਜ਼ਾਰ ਪੰਦਰਾਂ ਦਾ ਲੱਗਿਆ ਹੋਇਆ, ਤੁਹਾਨੂੰ ਆਪਾਂ ਪਹਿਲਾਂ ਗੱਲ ਕਰੀਏ ਵੀ ਜਗ੍ਹਾ ਦੀ ਘਾਟ ਕਰਕੇ ਥੋੜੀ ਜਿਹੀ ਆਪਣੇ ਕੋਲ ਛੇਤੀ ਅੱਗੇ ਵਧਿਆ ਨਹੀਂ ਗਿਆ।
ਠੀਕ ਹੈ ਜੀ,
ਤੇ ਜਿਹੜੇ ਕਿ ਮੇਨ ਗੱਲ ਅਗਲਾ ਕਹਿੰਦੇ home made feed, home made feed ਮਾੜੀ ਨਹੀਂ, ਸਭ ਕੁਝ ਆਪਦੇ ਅੱਖਾਂ ਸਾਹਮਣੇ ਪੈਣਾ ਚੰਗੀ ਹੈ, ਪਰ ਜਿਹੜੇ ਨਵੇਂ ਫਾਰਮਰ ਨੇ ਉਹਨਾਂ ਤੋਂ ਉਹ ਫੈਕਟਰੀਆਂ ਤੱਕ ਪਹੁੰਚ ਨਹੀਂ ਹੁੰਦੀ ਜਿਨ੍ਹਾਂ ਨੂੰ ਸਹੀ ਫਾਰਮੂਲੇਸ਼ਨ ਦਾ ਪਤਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ
ਜੇ ਸਹੀ ਫਾਰਮੂਲੇਸ਼ਨ ਹੋਊਗੀ ਤਾਂ ਫੀਡ ਦਾ ਪਤਾ ਲੱਗੂਗਾ।
ਠੀਕ ਹੈ ਜੀ।
ਹੁਣ ਇਹ ਕੋਈ ਵੀ ਕੰਪਨੀ ਹੈ ਜਿਹੜੀ ਵਧੀਆ ਨਾਮੀ ਕੰਪਨੀ ਹੈ ਕੋਈ ਵੀ, ਉਹਨਾਂ ਮੰਨ ਕੇ ਚਲੋ ਫਾਰਮੂਲੇਸ਼ਨ ਸੈੱਟ ਹੁੰਦੀ ਹੈ, ਬੀਸੀਐਸ ਸਕੋਰ ਵਧੀਆ ਰਹਿੰਦੇ ਨੇ, MASTITIS ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਕਨਸੀਵ ਕਰਨ ਚ ਰੇਸ਼ੋ ਬਹੁਤ ਵਧੀਆ ਦਿੰਦੀਆਂ ਨੇ ਗਾਵਾਂ।
ਠੀਕ ਹੈ ਜੀ। ਠੀਕ ਹੈ ਜੀ। ਓਕੇ, ਠੀਕ। ਚਲੋ ਬਾਈ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੇ ਚਲੋ ਅਹ, ਬਾਈ ਨੇ ਥੋੜਾ ਜਿਹਾ ਆਪਦੇ ਫਾਰਮ ਦੀ ਕੰਸਟਰਕਸ਼ਨ ਹੈ ਜਿਹੜੀ ਉਹ ਸਟਾਰਟ ਕੀਤੀ ਹੋਈ ਹੈ। ਜਦੋਂ ਬਾਈ ਕੋਲੇ ਨਵਾਂ ਫਾਰਮ ਬਣੇਗਾ ਬਣੂਗਾ, ਆਪਾਂ ਫੇਰ ਇੱਕ ਵਾਰੀ ਬਾਈ ਕੋਲੇ ਉਹਨਾਂ ਦੀ ਜਿਹੜੀ ਇੱਕ ਸਕਸੈਸਫੁਲ ਸਟੋਰੀ ਆ ਉਹ ਬਣਾਉਣ ਵਾਸਤੇ ਆਵਾਂਗੇ।
ਹਾਂਜੀ
ਤੇ ਦੋਸਤੋ, ਇਸੇ ਤਰ੍ਹਾਂ ਅਸੀਂ ਤੁਹਾਡੇ ਕੋਲੇ ਮਤਲਬ ਤੁਹਾਡੇ ਵਾਸਤੇ ਨਵੇਂ ਨਵੀਆਂ ਨਵੇਂ ਨਵੇਂ ਫਾਰਮਾਂ ਤੇ ਜਾ ਕੇ ਨਵੇਂ ਨਵੇਂ ਵੀਡੀਓ ਬਣਾਉਂਦੇ ਰਵਾਂਗੇ, ਤਾਂ ਕਿ ਤੁਹਾਨੂੰ ਜਿਹੜਾ ਅਹ, ਸਹੀ ਜਾਣਕਾਰੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ, ਕਿ ਨਹੀਂ ਬਾਈ ਗੁਰਤੇਜ?
ਬਿਲਕੁਲ ਜੀ ਬਿਲਕੁਲ, ਜਦੋਂ ਆਪਣਾ ਸ਼ੈੱਡ ਵਗੈਰਾ ਪੈ ਗਿਆ ਉਦੋਂ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਤੇ ਜਿਹੜੇ ਆਪਣੇ ਨਵੇਂ ਭਰਾ ਉਹਨਾਂ ਨੂੰ ਸੁਝਾਅ ਦੇਵਾਂਗੇ।
ਠੀਕ ਹੈ। ਹਾਂਜੀ ਹਾਂਜੀ। ਤੁਸੀਂ ਕੀ ਇੱਕ ਲਾਸਟ ਮੈਸੇਜ ਕੀ ਦੇਣਾ ਚਾਹੁੰਦੇ ਹੋ, ਮਤਲਬ ਫੀਡ ਬਾਰੇ ਥੋੜਾ ਜਿਹਾ ਅਹ,
ਫੀਡ ਬਾਰੇ ਤਾਂ ਇਹ ਆਪਾਂ ਤੁਹਾਨੂੰ ਦੱਸਤਾ ਵੀ ਜਦੋਂ ਕੋਈ ਵੀ ਨਵਾਂ ਫਾਰਮਰ ਫੇਲ ਹੁੰਦਾ ਹੈ, ਉਹ ਦੋ ਹੀ ਗੱਲਾਂ ਤੋਂ ਹੁੰਦਾ ਹੈ, MASTITIS ਤੇ ਜਾਂ ਪਸ਼ੂ ਕਨਸੀਵ ਨਹੀਂ ਕਰਦਾ, ਜਿਹਦੇ ਤੋਂ ਆਪਾਂ ਨੂੰ ਮੰਨ ਕੇ ਚਲੋ ਕੋਈ ਪ੍ਰੋਬਲਮ ਨਹੀਂ ਆਈ,
ਠੀਕ ਹੈ, ਮਤਲਬ ਜਿੱਥੇ ਫਾਰਮ ਆ ਜਿਹੜਾ ਉਹ ਪਿੱਛੇ ਨੂੰ ਚਲਾ ਜਾਂਦਾ ਹੈ।
ਪਿੱਛੇ ਨਹੀਂ ਜਾ ਰਿਹਾ। ਫਿਰ ਰਹੀ ਗੱਲ ਦੁੱਧ ਦੀ, ਦੁੱਧ ਤਾਂ ਜਿੱਥੋਂ ਤੱਕ ਮੈਂ ਫੀਡਾਂ ਵਰਤੀਆਂ ਉਹਨਾਂ ਤੋਂ ਦੁੱਧ ਆਪ ਹੀ ਚੱਲਿਆ ਤੇ ਸਾਰੇ ਪਾਸੋਂ ਗੁੱਡ ਰਿਸਪੌਂਸ ਮਿਲਿਆ ਫੀਡ ਦਾ ਜੀ।
ਠੀਕ ਹੈ ਜੀ। ਕਿਆ ਬਾਤ।
ਹਾਂ
ਮੇਨ ਜਿਹੜਾ ਹੈਗਾ ਇਨਫਰਟੀਲਿਟੀ ਸਮੱਸਿਆ ਉਹ ਨਹੀਂ ਆਉਂਦੀ ਜੀ, ਠੀਕ ਹੈ, MASTITIS ਦੀ ਸਮੱਸਿਆ ਨਹੀਂ ਆਉਂਦੀ ਤੇ ਦੁੱਧ ਚੰਗਾ ਨਿਕਲਦਾ, ਤਾਂ ਫਾਰਮ ਜਿਹੜਾ ਹੈਗਾ ਗਾਂ ਦੀ ਗਾਹਾਂ ਗਰੋ ਕਰੂਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਗੁਰੂ। ਹਾਂਜੀ,
ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਠੀਕ ਹੈ ਜੀ, ਬਾਈ ਦੇ ਚੁਆਈ ਦੇ ਟਾਈਮ ਤੇ ਆਏ ਸੀਗੇ, ਪਰ ਫਿਰ ਵੀ ਬਾਈ ਨੇ ਵੀ ਸਮਾਂ ਦਿੱਤਾ ਹੈਗਾ, ਇਸ ਲਈ ਬਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਰਜਿੰਦਰ ਵੀਰੇ,
Thank you.
ਧੰਨਵਾਦ।